ਮੋਦੀ, ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ।
ਮੈਂ ਆਮ ਨਹੀਂ ਹਾਂ, ਮੈਂ ਆਮ ਆਦਮੀ ਪਾਰਟੀ ਮਹਿਲਾ ਵਿੰਗ ਹਾਂ। ਇੱਕ ਅੰਦੋਲਨ, ਇੱਕ ਮੰਚ, ਇੱਕ ਪਹਿਚਾਣ।
ਮੈਂ ਜਸਪ੍ਰੀਤ ਕੌਰ ਗਿੱਲ, ਮੈਂ ਇੱਕ ਸਰਪੰਚ ਹਾਂ, ਪਰ ਮੇਰਾ ਸੁਪਨਾ ਹੈ ਕਿ ਮੈਂ ਪੰਜਾਬ ਨੂੰ ਬਦਲਾਂ।
ਮੈਂ ਆਮ ਆਦਮੀ ਪਾਰਟੀ ਦੀ ਇੱਕ ਛੋਟੀ ਜਿਹੀ ਵਰਕਰ ਸੀ। ਅੱਜ ਮੈਂ ਹਲਕਾ ਖਰੜ ਤੋਂ ਮਹਿਲਾ ਵਿੰਗ ਦੀ ਪ੍ਰਧਾਨ ਹਾਂ ਤੇ ਇਸ ਦਾ ਮੈਨੂੰ ਬਹੁਤ ਮਾਣ ਹੈ।
ਮੈਨੂੰ ਮਾਣ ਹੈ ਕਿ ਮੈਂ ਆਮ ਆਦਮੀ ਪਾਰਟੀ ਮਹਿਲਾ ਵਿੰਗ ਦਾ ਹਿੱਸਾ ਹਾਂ।
ਇਹ ਸਿਰਫ ਇੱਕ ਸੰਗਠਨ ਨਹੀਂ, ਇਹ ਇੱਕ ਸੁਪਨਾ ਹੈ। ਇੱਕ ਅਜਿਹਾ ਸੁਪਨਾ ਜਿੱਥੇ ਇੱਕ ਆਮ ਔਰਤ ਨੂੰ ਵੀ ਅਸਲ ਤਾਕਤ ਮਿਲਦੀ ਹੈ। ਆਮ ਆਦਮੀ ਪਾਰਟੀ ਮਹਿਲਾ ਵਿੰਗ ਇੱਕ ਜ਼ਰੀਆ ਹੈ ਮਹਿਲਾਵਾਂ ਨੂੰ ਰਾਜਨੀਤੀ ਵਿੱਚ ਅੱਗੇ ਲੈ ਕੇ ਆਉਣ ਦਾ ਅਤੇ ਇਹਨਾਂ ਦੀ ਮਿਹਨਤ ਅਤੇ ਕਾਬਲੀਅਤ ਦੇ ਆਧਾਰ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਵਿੱਚ ਲਾਉਣ ਦਾ। ਇਹ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਹੈ, ਜਿੱਥੇ ਸੰਘਰਸ਼ ਨੂੰ ਸਨਮਾਨ ਮਿਲਦਾ ਹੈ ਅਤੇ ਮਿਹਨਤ ਨੂੰ ਮੰਚ। ਇੱਥੇ ਜੁੜਨਾ ਸਿਰਫ ਰਾਜਨੀਤੀ ਕਰਨਾ ਨਹੀਂ, ਇੱਥੇ ਜੁੜਨਾ ਇੱਕ ਸੋਚ ਨਾਲ ਜੁੜਨਾ ਹੈ, ਇੱਕ ਮਿਸ਼ਨ ਨਾਲ, ਇੱਕ ਅੰਦੋਲਨ ਨਾਲ, ਇੱਕ ਬਦਲਾਅ ਨਾਲ। ਜਦੋਂ ਦੇਸ਼ ਦੀ ਰਾਜਨੀਤੀ ਵਿੱਚ ਔਰਤਾਂ ਸਿਰਫ ਪੋਸਟਰਾਂ ਵਿੱਚ ਸੀ, ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਵੱਡੇ ਮੰਚ ਉੱਤੇ ਲਿਆ ਕੇ ਖੜਾ ਕੀਤਾ। ਜਦੋਂ ਹੋਰ ਪਾਰਟੀਆਂ ਵਿੱਚ ਔਰਤਾਂ ਸਿਰਫ ਕੋਟਾ ਸੀ, ਆਮ ਆਦਮੀ ਪਾਰਟੀ ਵਿੱਚ ਉਹ ਕੋਟਾ ਨਹੀਂ, ਕੁਆਲਿਟੀ ਬਣ ਗਈਆਂ। ਅਸੀਂ ਫੈਸਲਾ ਕੀਤਾ, ਔਰਤਾਂ ਸਿਰਫ ਦਰਸ਼ਕ ਨਹੀਂ ਹੋਣਗੀਆਂ, ਉਹ ਫੈਸਲੇ ਲੈਣ ਵਾਲੀਆਂ ਬਣਨਗੀਆਂ। ਉਹ ਵਾਰਡ ਪਾਰਸ਼ਦ ਵੀ ਬਣਨਗੀਆਂ, ਵਿਧਾਇਕ ਵੀ, ਚੇਅਰਪਰਸਨ ਵੀ ਬਣਨਗੀਆਂ, ਜਨ ਅੰਦੋਲਨ ਦੀ ਨੇਤਾ ਵੀ। ਅੱਜ ਪੰਜਾਬ ਵਿੱਚ ਸੈਂਕੜੇ ਮਹਿਲਾਵਾਂ ਪਾਰਟੀ ਅਤੇ ਸਰਕਾਰ ਦੇ ਉੱਚੇ ਅਹੁਦਿਆਂ ਤੇ ਬੈਠੀਆਂ ਨੇ, ਜਿਨ੍ਹਾਂ ਨੇ ਆਪਣਾ ਸਫ਼ਰ ਮਹਿਲਾ ਵਿੰਗ ਦੀ ਇੱਕ ਵਰਕਰ ਵਜੋਂ ਸ਼ੁਰੂ ਕੀਤਾ। ਸੁਖਬੀਰ ਕੌਰ 2016 ਵਿੱਚ ਆਮ ਆਦਮੀ ਪਾਰਟੀ ਦੀ ਇਮਾਨਦਾਰ ਰਾਜਨੀਤੀ ਅਤੇ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਵਲੰਟੀਅਰ ਵਜੋਂ ਸਫ਼ਰ ਸ਼ੁਰੂ ਕੀਤਾ। 2018 ਵਿੱਚ ਪਾਰਟੀ ਨੇ ਉਹਨਾਂ ਦੀ ਮਿਹਨਤ ਨੂੰ ਸਲਾਹਨਾ ਦਿੰਦੇ ਹੋਏ ਉਹਨਾਂ ਨੂੰ ਮਹਿਲਾ ਵਿੰਗ ਦੀ ਰਾਜ ਜੁਆਇੰਟ ਸੈਕਟਰੀ ਬਣਾਇਆ। 2019 ਵਿੱਚ ਬਣਾਏ ਗਏ ਬਲਾਕ ਇੰਚਾਰਜ, ਫਿਰ 2020 ਵਿੱਚ ਜ਼ਿਲ੍ਹਾ ਅਧਿਅਕਸ਼, 2025 ਵਿੱਚ ਵਾਰਡ ਨੰਬਰ 31 ਤੋਂ ਸ਼ਾਨਦਾਰ ਜਿੱਤ ਦਰਜ ਕਰਕੇ ਨਗਰ ਨਿਗਮ ਪਾਰਸ਼ਦ ਬਣੇ। ਅੱਜ ਉਹ ਮਹਿਲਾ ਵਿੰਗ ਦੀ ਮਾਝਾ ਜ਼ੋਨ ਇੰਚਾਰਜ ਹਨ।
ਲੋਕ ਕਹਿੰਦੇ ਨੇ ਕਿ ਰਾਜਨੀਤੀ ਵਿੱਚ ਆਉਣਾ ਬਹੁਤ ਹੀ ਔਖਾ ਹੈ, ਖਾਸ ਕਰਕੇ ਔਰਤਾਂ ਲਈ। ਮੈਂ ਸਿਰਫ ਮਿਹਨਤ ਨੂੰ ਚੁਣਿਆ ਤੇ ਅੱਜ ਮੈਂ ਜੋ ਵੀ ਹਾਂ, ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਕਰਕੇ ਹਾਂ।
ਇੰਦਰਜੀਤ ਕੌਰ ਇੱਕ ਪ੍ਰਾਈਵੇਟ ਸਕੂਲ ਵਿੱਚ ਪ੍ਰਿੰਸੀਪਲ ਸਨ। ਕੇਜਰੀਵਾਲ ਜੀ ਦੀ ਇਮਾਨਦਾਰੀ ਅਤੇ ਜਨਹਿਤ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ 2019 ਵਿੱਚ ਆਮ ਆਦਮੀ ਪਾਰਟੀ ਨਾਲ ਜੁੜੇ। 2020 ਵਿੱਚ ਪਾਰਟੀ ਨੇ ਉਹਨਾਂ ਦੀ ਮਿਹਨਤ ਦੇਖ ਕੇ ਉਹਨਾਂ ਨੂੰ ਲੁਧਿਆਣਾ ਪੂਰਬ ਵਿਧਾਨ ਸਭਾ ਹਲਕੇ ਦੀ ਮਹਿਲਾ ਵਿੰਗ ਹਲਕਾ ਇੰਚਾਰਜ ਨਿਯੁਕਤ ਕੀਤਾ। 2023 ਵਿੱਚ ਉਹ ਮਹਿਲਾ ਵਿੰਗ ਦੇ ਜ਼ਿਲ੍ਹਾ ਇੰਚਾਰਜ ਬਣੇ ਅਤੇ ਨਾਲ ਹੀ ਪੰਜਾਬ ਟੈਕਨੀਕਲ ਐਜੂਕੇਸ਼ਨ ਇੰਸਟੀਚਿਊਟ ਦੀ ਮੈਂਬਰ ਵੀ।
ਉਸੇ ਸਾਲ ਉਹਨਾਂ ਨੇ ਵਾਰਡ ਨੰਬਰ 13 ਤੋਂ ਨਗਰ ਨਿਗਮ ਚੋਣ ਜਿੱਤੀ ਅਤੇ ਅੱਜ ਉਹ ਲੁਧਿਆਣਾ ਦੀ ਪਹਿਲੀ ਮਹਿਲਾ ਮੇਅਰ ਹਨ।
ਇਹ ਜਿੱਤ ਸਿਰਫ ਮੇਰੀ ਨਹੀਂ, ਹਰ ਉਸ ਲੜਨ ਵਾਲੀ ਔਰਤ ਦੀ ਹੈ ਔਰ ਇਸ ਜਿੱਤ ਦੀ ਬੁਨਿਆਦ ਆਮ ਆਦਮੀ ਪਾਰਟੀ ਮਹਿਲਾ ਵਿੰਗ ਨੇ ਰੱਖੀ ਹੈ।
ਰਜਿੰਦਰ ਪਾਲ ਕੌਰ ਛੀਨਾ, ਇੱਕ ਨੌਕਰੀ ਪੇਸ਼ਾ ਔਰਤ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਵਿੱਚ ਵਲੰਟੀਅਰ ਵਜੋਂ ਸ਼ੁਰੂਆਤ ਕੀਤੀ। ਮੈਂਬਰਸ਼ਿਪ ਮੁਹਿੰਮਾਂ, ਰੈਲੀਆਂ, ਜਨਸੰਪਰਕ, ਹਰ ਜ਼ਿੰਮੇਵਾਰੀ ਨੂੰ ਮਿਹਨਤ ਅਤੇ ਇਮਾਨਦਾਰੀ ਨਾਲ ਨਿਭਾਇਆ। ਉਹਨਾਂ ਦੀ ਮਿਹਨਤ ਨੂੰ ਪਾਰਟੀ ਨੇ ਪਛਾਣਿਆ ਅਤੇ ਉਹਨਾਂ ਨੂੰ ਅੱਗੇ ਵਧਾਇਆ। ਪਾਰਟੀ ਨੇ ਉਹਨਾਂ ਨੂੰ ਪੰਜਾਬ ਸ਼ਰਮਿਕ ਵਿੰਗ ਦੀ ਅਧਿਅਕਸ਼ ਬਣਾਇਆ। 2022 ਵਿੱਚ ਪਾਰਟੀ ਨੇ ਉਹਨਾਂ ਨੂੰ ਲੁਧਿਆਣਾ ਦੱਖਣ ਤੋਂ ਉਮੀਦਵਾਰ ਬਣਾਇਆ ਅਤੇ ਉਹਨਾਂ ਨੇ ਬੈਂਸ ਪਰਿਵਾਰ ਵਰਗੇ ਮਜ਼ਬੂਤ ਰਾਜਨੀਤਿਕ ਘਰਾਣੇ ਨੂੰ ਹਰਾ ਕੇ ਇਤਿਹਾਸਕ ਜਿੱਤ ਦਰਜ ਕੀਤੀ ਅਤੇ ਵਿਧਾਇਕ ਬਣੇ।
ਇੱਕ ਨੌਕਰੀ ਪੇਸ਼ਾ ਔਰਤ ਹੋਣ ਦੇ ਨਾਤੇ ਮੇਰੇ ਲਈ ਐਮਐਲਏ ਦਾ ਸਫ਼ਰ ਬਿਲਕੁਲ ਆਸਾਨ ਨਹੀਂ ਸੀ, ਲੇਕਿਨ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੇ ਮੰਚ ਨੇ ਮੈਨੂੰ ਉਹ ਜਗ੍ਹਾ ਦਿੱਤੀ ਜਿੱਥੇ ਮੈਂ ਆਪਣੇ ਆਪ ਨੂੰ ਸਾਬਤ ਕਰ ਪਾਈ।
ਜੀਵਨ ਜੋਤ ਕੌਰ 2015 ਵਿੱਚ ਪਾਰਟੀ ਨਾਲ ਜੁੜੇ ਅਤੇ ਜਲਦੀ ਹੀ 2016 ਵਿੱਚ ਆਰਟੀਆਈ ਵਿੰਗ ਦੀ ਰਾਜ ਜੁਆਇੰਟ ਸੈਕਟਰੀ ਬਣ ਗਏ। ਉਹਨਾਂ ਦੀ ਮਿਹਨਤ ਅਤੇ ਨੇਤਰਤਵ ਸਮਰੱਥਾ ਨੂੰ ਸਲਾਹਨਾ ਦਿੰਦਿਆਂ ਪਾਰਟੀ ਨੇ ਉਹਨਾਂ ਨੂੰ ਮਹਿਲਾ ਵਿੰਗ ਦੀ ਕਾਰਜਕਾਰੀ ਪ੍ਰਦੇਸ਼ ਅਧਿਅਕਸ਼ ਅਤੇ ਜ਼ਿਲ੍ਹਾ ਇੰਚਾਰਜ ਵਰਗੀਆਂ ਜ਼ਿੰਮੇਵਾਰੀਆਂ ਸੌਂਪੀਆਂ। 2022 ਵਿੱਚ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਅੰਮ੍ਰਿਤਸਰ ਈਸਟ ਤੋਂ ਉਮੀਦਵਾਰ ਬਣਾਇਆ, ਜਿੱਥੇ ਉਹਨਾਂ ਨੇ ਭਾਰੀ ਬਹੁਮਤ ਨਾਲ ਜਿੱਤ ਹਾਸਲ ਕੀਤੀ। ਅੱਜ ਉਹ ਇੱਕ ਸਰਗਰਮ ਵਿਧਾਇਕ ਹਨ ਅਤੇ ਹਜ਼ਾਰਾਂ ਔਰਤਾਂ ਲਈ ਪ੍ਰੇਰਣਾ ਦਾ ਸਰੋਤ ਹਨ।
ਲੋਕ ਕਹਿੰਦੇ ਸੀ ਕਿ ਰਾਜਨੀਤੀ ਸਿਰਫ ਪਾਵਰਫੁਲ ਲੋਕਾਂ ਦਾ ਕੰਮ ਹੈ, ਪਰ ਆਮ ਆਦਮੀ ਪਾਰਟੀ ਦੇ ਵਿਮਨ ਵਿੰਗ ਨੇ ਇਹ ਪ੍ਰੂਵ ਕੀਤਾ ਕਿ ਨੇਤਾ ਆਮ ਘਰਾਂ ਚੋਂ ਵੀ ਬਣ ਸਕਦੇ ਨੇ।
ਬਲਜਿੰਦਰ ਕੌਰ 2012 ਵਿੱਚ ਅੰਨਾ ਅੰਦੋਲਨ ਤੋਂ ਪ੍ਰੇਰਿਤ ਹੋ ਕੇ ਰਾਜਨੀਤੀ ਵਿੱਚ ਕਦਮ ਰੱਖਿਆ। 2014 ਵਿੱਚ ਆਮ ਆਦਮੀ ਪਾਰਟੀ ਨਾਲ ਜੁੜ ਗਏ। 2015 ਵਿੱਚ ਪਾਰਟੀ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ ਮਹਿਲਾ ਵਿੰਗ ਦੀ ਅਧਿਅਕਸ਼ ਨਿਯੁਕਤ ਕੀਤਾ, ਜਿੱਥੇ ਉਹਨਾਂ ਨੇ ਹਜ਼ਾਰਾਂ ਔਰਤਾਂ ਨੂੰ ਸੰਗਠਨ ਨਾਲ ਜੋੜਿਆ। 2017 ਅਤੇ 2022 ਵਿੱਚ ਤਲਵੰਡੀ ਸਾਬੋ ਤੋਂ ਵਿਧਾਇਕ ਬਣੇ ਅਤੇ ਅੱਜ ਉਹ ਵਿਧਾਨ ਸਭਾ ਵਿੱਚ ਪਾਰਟੀ ਦੀ ਚੀਫ ਵਿਪ ਹਨ।
ਜੇ ਤੁਸੀਂ ਮਿਹਨਤ ਤੇ ਡਿਸਿਪਲਿਨ ਦੇ ਨਾਲ ਕੰਮ ਕਰਦੇ ਹੋ, ਤਾਂ ਆਮ ਆਦਮੀ ਪਾਰਟੀ ਦਾ ਮਹਿਲਾ ਵਿੰਗ ਤੁਹਾਨੂੰ ਉਹ ਮਕਾਮ ਦਿੰਦਾ ਹੈ ਜਿਹਦੇ ਤੁਸੀਂ ਸਹੀ ਮਾਇਨਿਆਂ 'ਚ ਹੱਕਦਾਰ।
ਰਾਜ ਲਾਲੀ ਗਿੱਲ ਜਦੋਂ ਆਮ ਆਦਮੀ ਪਾਰਟੀ ਦੀ ਇਮਾਨਦਾਰੀ ਅਤੇ ਕੰਮ ਦੀ ਰਾਜਨੀਤੀ ਦੇ ਚਰਚੇ ਸਾਰੇ ਦੇਸ਼ ਵਿੱਚ ਹੋ ਰਹੇ ਸਨ, ਤਾਂ ਇਸ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ 2012 ਵਿੱਚ ਉਹਨਾਂ ਨੇ ਪਾਰਟੀ ਨਾਲ ਜੁੜਨ ਦਾ ਫੈਸਲਾ ਕੀਤਾ। 2014 ਵਿੱਚ ਪਾਰਟੀ ਨੇ ਉਹਨਾਂ ਨੂੰ ਮਾਲਵਾ ਜ਼ੋਨ ਮਹਿਲਾ ਵਿੰਗ ਦੀ ਇੰਚਾਰਜ ਅਤੇ ਪ੍ਰਦੇਸ਼ ਪ੍ਰਵਕਤਾ ਨਿਯੁਕਤ ਕੀਤਾ। ਕੰਮ ਪ੍ਰਤੀ ਉਹਨਾਂ ਦੀ ਨਿਸ਼ਠਾ ਦੇਖਦੇ ਹੋਏ ਪਾਰਟੀ ਨੇ ਉਹਨਾਂ ਨੂੰ ਪ੍ਰਦੇਸ਼ ਮਹਿਲਾ ਵਿੰਗ ਦੀ ਜੁਆਇੰਟ ਸੈਕਟਰੀ ਬਣਾਇਆ। ਪਾਰਟੀ ਵਿੱਚ ਇੱਕ ਜ਼ੋਨ ਇੰਚਾਰਜ ਤੋਂ ਆਪਣਾ ਸਫ਼ਰ ਸ਼ੁਰੂ ਕੀਤਾ ਅਤੇ ਅੱਜ ਉਹ ਪੰਜਾਬ ਵਿੱਚ ਔਰਤਾਂ ਦੇ ਹੱਕ ਦੀ ਆਵਾਜ਼ ਬੁਲੰਦ ਕਰਨ ਵਾਲੀ ਸਭ ਤੋਂ ਵੱਡੀ ਪੋਸਟ ਪੰਜਾਬ ਮਹਿਲਾ ਆਯੋਗ ਦੀ ਚੇਅਰਪਰਸਨ ਹਨ।
ਮੈਂ ਜ਼ਿੰਦਗੀ 'ਚ ਇੱਕ ਗੱਲ ਸਿੱਖੀ ਹੈ ਕਿ ਜੇ ਤੁਹਾਡਾ ਆਪਣਾ ਇਰਾਦਾ ਸਾਫ਼ ਹੈ, ਤਾਂ ਜ਼ਿੰਦਗੀ ਦੇ ਅੰਦਰ ਕੋਈ ਵੀ ਸਫ਼ਰ ਜਿਹੜਾ ਹੈ, ਉਹ ਲੰਬਾ ਨਹੀਂ ਹੁੰਦਾ।
ਡਾਕਟਰ ਅਮਨਦੀਪ ਕੌਰ। ਅਰਵਿੰਦ ਕੇਜਰੀਵਾਲ ਅਤੇ ਆਮ ਆਦਮੀ ਪਾਰਟੀ ਦੀ ਇਮਾਨਦਾਰ ਰਾਜਨੀਤੀ ਤੋਂ ਪ੍ਰਭਾਵਿਤ ਹੋ ਕੇ 2015 ਵਿੱਚ ਉਹ ਪਾਰਟੀ ਨਾਲ ਜੁੜ ਗਏ। ਕੁਝ ਸਮੇਂ ਬਾਅਦ ਪਾਰਟੀ ਨੇ ਉਹਨਾਂ ਨੂੰ ਮਹਿਲਾ ਵਿੰਗ ਦੀ ਉਪ ਅਧਿਅਕਸ਼ ਬਣਾਇਆ ਅਤੇ 2022 ਵਿੱਚ ਪਾਰਟੀ ਨੇ ਉਹਨਾਂ ਨੂੰ ਮੋਗਾ ਤੋਂ ਉਮੀਦਵਾਰ ਬਣਾਇਆ, ਜਿੱਥੇ ਉਹਨਾਂ ਨੇ 20,915 ਵੋਟਾਂ ਨਾਲ ਇਤਿਹਾਸਕ ਜਿੱਤ ਦਰਜ ਕੀਤੀ। ਅੱਜ ਉਹ ਨਾ ਸਿਰਫ ਇੱਕ ਵਿਧਾਇਕ ਹਨ, ਬਲਕਿ ਪੰਜਾਬ ਸਟੇਟ ਮਹਿਲਾ ਵਿੰਗ ਦੀ ਪ੍ਰਧਾਨ ਵੀ ਹਨ।
ਅਗਰ ਤੁਹਾਡੇ ਵਿੱਚ ਕੰਮ ਕਰਨ ਦਾ ਜਜ਼ਬਾ ਹੈ, ਤਾਂ ਆਮ ਆਦਮੀ ਪਾਰਟੀ ਤੁਹਾਨੂੰ ਜ਼ਿੰਮੇਵਾਰੀ ਦੇਣਾ ਜਾਣਦੀ ਹੈ।
ਇਹ ਔਰਤਾਂ ਸਿਰਫ ਬਾਈਟਸ ਨਹੀਂ ਦਿੰਦੀਆਂ, ਇਹ ਜ਼ਮੀਨ ਤੇ ਖੜੀਆਂ ਹੁੰਦੀਆਂ ਹਨ। ਹਰ ਮੁੱਦੇ ਤੇ, ਹਰ ਪੰਚਾਇਤ ਵਿੱਚ, ਹਰ ਜਨ ਸੰਘਰਸ਼ ਵਿੱਚ। ਜਿੱਥੇ ਲੋੜ ਹੋਵੇ, ਉੱਥੇ ਮਹਿਲਾ ਵਿੰਗ ਸਭ ਤੋਂ ਅੱਗੇ ਹੁੰਦੀ ਹੈ। ਜੇਕਰ ਤੁਸੀਂ ਸੋਚਦੇ ਹੋ ਕਿ ਰਾਜਨੀਤੀ ਸਿਰਫ ਵੱਡੇ ਲੋਕਾਂ ਦਾ ਕੰਮ ਹੈ, ਤਾਂ ਆਪਣੀ ਸੋਚ ਬਦਲੋ। ਜੇਕਰ ਤੁਸੀਂ ਮੰਨਦੇ ਹੋ ਕਿ ਔਰਤਾਂ ਨੂੰ ਸਿਰਫ ਘਰ ਤੱਕ ਸੀਮਤ ਰਹਿਣਾ ਚਾਹੀਦਾ ਹੈ, ਤਾਂ ਆਮ ਆਦਮੀ ਪਾਰਟੀ ਮਹਿਲਾ ਵਿੰਗ ਨੂੰ ਦੇਖੋ। ਇੱਥੇ ਹਰ ਔਰਤ ਨੇਤਾ ਹੈ, ਹਰ ਔਰਤ ਪ੍ਰੇਰਣਾ ਹੈ, ਹਰ ਔਰਤ ਬਦਲਾਅ ਦੀ ਸ਼ੁਰੂਆਤ ਹੈ।
ਮੈਂ ਨਿਧੀ ਗੁਪਤਾ, ਟੀਮ ਕੇਜਰੀਵਾਲ ਦੀ ਇੱਕ ਸੱਚੀ ਸਿਪਾਹੀ ਔਰ ਇਸ ਬਦਲਾਵ ਦੀ ਲੜਾਈ ਵਿੱਚ ਇੱਕ ਮਜ਼ਬੂਤ ਆਵਾਜ਼।
ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੀ ਹਾਂ ਕਿ ਪਾਰਟੀ ਦੇ ਮਹਿਲਾ ਵਿੰਗ ਨੇ ਮੈਨੂੰ ਪੰਜਾਬੀਆਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਨੇ ਮੈਨੂੰ ਅੱਜ ਜ਼ਿਲ੍ਹਾ ਪ੍ਰਧਾਨ ਵੀ ਬਣਾਇਆ ਤੇ ਇੱਕ ਨੇਤਾ ਵੀ ਬਣਾਇਆ।
ਮੈਂ ਆਪਣੀਆਂ ਸਾਰੀਆਂ ਭੈਣਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਸਾਰੀਆਂ ਮਹਿਲਾ ਵਿੰਗ ਨਾਲ ਜੁੜਨ ਤੇ ਆਮ ਆਦਮੀ ਪਾਰਟੀ ਤੁਹਾਡਾ ਬਣਦਾ ਸਨਮਾਨ, ਤੁਹਾਡਾ ਹੱਕ ਜ਼ਰੂਰ ਤੁਹਾਨੂੰ ਦੇਗੀ।
ਅਸੀਂ ਸਿਰਫ ਨੇਤਾ ਨਹੀਂ ਬਣਾਉਂਦੇ, ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਰਾਹ ਦਿਖਾਉਂਦੇ ਹਾਂ। ਅਸੀਂ ਸਿਰਫ ਚੋਣਾਂ ਨਹੀਂ ਲੜਦੇ, ਅਸੀਂ ਬਦਲਾਅ ਲਈ ਲੜਦੇ ਹਾਂ। ਇਹ ਸਿਰਫ ਇੱਕ ਵਿੰਗ ਨਹੀਂ, ਇਹ ਇੱਕ ਅੰਦੋਲਨ ਹੈ। ਇਹ ਉਸ ਸੁਪਨੇ ਦੀ ਸ਼ੁਰੂਆਤ ਹੈ ਜਿੱਥੇ ਭਾਰਤ ਦੀ ਹਰ ਔਰਤ ਸਸ਼ਕਤ ਹੋਵੇ, ਫੈਸਲੇ ਲੈਣ ਵਾਲੀ ਹੋਵੇ, ਅਗਵਾਈ ਕਰਨ ਵਾਲੀ ਹੋਵੇ। ਜੇਕਰ ਤੁਸੀਂ ਪਹਿਲਾਂ ਤੋਂ ਇਸ ਵਿੰਗ ਦਾ ਹਿੱਸਾ ਹੋ, ਤਾਂ ਮਾਣ ਮਹਿਸੂਸ ਕਰੋ। ਜੇ ਨਹੀਂ, ਤਾਂ ਅੱਜ ਹੀ ਜੁੜੋ, ਕਿਉਂਕਿ ਬਦਲਾਅ ਦੀ ਸਭ ਤੋਂ ਪਵਿੱਤਰ ਲੜਾਈ ਆਮ ਆਦਮੀ ਪਾਰਟੀ ਮਹਿਲਾ ਵਿੰਗ ਦੇ ਨਾਲ ਹੀ ਲੜੀ ਜਾਂਦੀ ਹੈ। ਆਓ ਜੁੜੀਏ ਆਮ ਆਦਮੀ ਪਾਰਟੀ ਮਹਿਲਾ ਵਿੰਗ ਨਾਲ ਤੇ ਬਣੀਏ ਉਸ ਇਤਿਹਾਸ ਦਾ ਹਿੱਸਾ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਰਾਹ ਦਿਖਾਏਗਾ। ਹੁਣ ਹਰ ਗਲੀ, ਹਰ ਪਿੰਡ ਤੋਂ ਇੱਕ ਨੇਤਾ ਨਿਕਲੇਗੀ।